ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 24 ਜੂਨ 2024, ਮੌਸਮ ਦੇ ਹਾਲਾਤ ਕਿਵੇਂ ਦੇ ਬਣਦੇ ਦਿਖਾਈ ਦੇ ਰਹੇ ਨੇ, ਕੀ ਗਤੀਵਿਧੀਆਂ ਰਹਿਣਗੀਆਂ ਅੱਜ ਗਰਮੀ ਦੀਆਂ, ਬੱਦਲਬਾਈ ਦੇ ਕਿਵੇਂ ਦੇ ਹਾਲਾਤ ਨੇ, ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੀ ਕੀ ਹਲਚਲ ਦਿਖਾਈ ਦੇ ਰਹੀ ਤੇ ਪ੍ਰੀ ਮੌਨਸੂਨ ਗਤੀਵਿਧੀ ਜਿਹੜੀ ਹੈ ਪੰਜਾਬ ਦੇ ਵਿੱਚ ਹੁਣ ਬੱਦਲਬਾਈ ਦੇ ਰੂਪ ਵਿੱਚ ਸ਼ੁਰੂ ਹੋ ਰਹੀਆਂ ਨੇ, ਉਹ ਹੁਣ ਕਦੋਂ ਤੱਕ ਹਰਕਤ ਦਿਖਾਉਂਦੀਆਂ ਸ਼ੁਰੂ ਕਰਨਗੀਆਂ, ਕਦੋਂ ਗਰਜ ਚਮਕ ਵਾਲੇ ਬੱਦਲ ਪੰਜਾਬ ਵਿੱਚ ਆਉਣਗੇ, ਸਾਰੀ ਜਾਣਕਾਰੀ ਅੱਜ ਦੇਣ ਦੀ ਕੋਸ਼ਿਸ਼ ਕਰਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਸੈਟਲਾਈਟ ਇਮੇਜ ਦੇਖ ਲਵਾਂਗੇ ਤੇ ਸੈਟਲਾਈਟ ਇਮੇਜ ਦੇ ਵਿੱਚ ਤੁਸੀਂ ਸਾਫ਼ ਦਿਖਾਈ ਦੇ ਰਿਹਾ ਜੀ ਕਿ ਹੁਣ ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੀ ਹੈ। ਤੇ ਅਗਰ ਗੱਲ ਕਰੀਏ ਅਸੀਂ ਨਾਲ ਲੱਗਦੇ ਸੂਬੇ ਰਾਜਸਥਾਨ ਦੇ, ਹਰਿਆਣਾ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਸੰਘਣੀ ਬੱਦਲਬਾਈ ਛਾ ਚੁੱਕੀ ਹੈ, ਜੋ ਕਿ ਇੱਕ ਪ੍ਰੀ ਮੌਨਸੂਨ ਗਤੀਵਿਧੀਆਂ ਦੀ ਨਿਸ਼ਾਨੀ ਹੁੰਦੀ ਹੈ ਜੀ। ਅੱਜ ਅਗਰ ਅਸੀਂ ਪੰਜਾਬ ਦੀ ਗੱਲ ਕਰੀਏ, ਟੁੱਟਵੇਂ ਰੂਪ ਦੇ ਵਿੱਚ ਬੱਦਲਬਾਈ ਪੰਜਾਬ ਦੇ ਵਿੱਚ ਬਣੀ ਰਹੇਗੀ। ਮੌਸਮ ਓਵਰਆਲ ਖੁਸ਼ਕ ਬਣਿਆ ਰਹੇਗਾ। ਕੋਈ ਬਹੁਤ ਵੱਡੀਆਂ ਕਾਰਵਾਈਆਂ ਫਿਲਹਾਲ ਮੀਂਹ ਕਣੀ ਦੀ ਅੱਜ ਦਿਖਾਈ ਨਹੀਂ ਦੇ ਰਹੀਆਂ। ਗੱਲ ਕਰਾਂਗੇ ਨਾਲ ਲੱਗਦੀ ਹੁਣ ਮੌਨਸੂਨ ਦੀ, ਮੌਨਸੂਨ ਕਿੱਥੇ ਪਹੁੰਚ ਗਿਆ ਜੀ, ਉਹ ਦੇਖ ਲੈਂਦੇ ਆ ਤੇ ਉਸ ਤੋਂ ਬਾਅਦ ਦੇਖਾਂਗੇ ਜੀ ਆਪਾਂ ਅਲਰਟ ਕੀ ਕਹਿੰਦੇ ਨੇ ਆਉਂਦੇ 4-5 ਦਿਨਾਂ ਦੇ। ਤੁਸੀਂ ਆਪਣੀ ਸਕਰੀਨ ਦੇ ਉੱਪਰ ਕੱਲ੍ਹ 23 ਜੂਨ 2024 ਦੇ ਜੋ ਤਾਜ਼ਾ ਸੈਟਲਾਈਟ ਇਮੇਜ ਮੌਨਸੂਨ ਦੀ ਜਾਰੀ ਹੋਈ ਹੈ ਮੌਸਮ ਵਿਭਾਗ ਵੱਲੋਂ, ਉਹ ਦੇਖ ਰਹੇ ਹੋ। ਇਹ ਇਮੇਜ ਡਿਸਕਸ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਏਰੀਆ ਦਾ ਮੌਸਮ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਏਰੀਆ ਦੇ ਮੌਸਮ ਦੇ ਹਾਲਾਤ ਪਤਾ ਲੱਗ ਸਕਣ। ਹੁਣ ਗੱਲ ਕਰ ਲਈਏ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਚੁੱਕਿਆ। ਕਿ ਜ਼ੂਮ ਕਰਕੇ ਦਿਖਾਵਾਂ, ਦੱਖਣੀ ਭਾਰਤ ਅਤੇ ਪੂਰਬੀ ਭਾਰਤ ਜਿਹੜਾ ਆਹ ਡਾਰਕ ਏਰੀਆ ਹੋ ਚੁੱਕਿਆ ਜੀ, ਇਹਦੇ ਵਿੱਚ ਮੌਨਸੂਨ ਪਹੁੰਚ ਚੁੱਕਿਆ, ਜਿਹਦੇ ਵਿੱਚ ਆਪਾਂ ਗੱਲ ਕਰੀਏ ਗੁਜਰਾਤ, ਮੱਧ ਪ੍ਰਦੇਸ਼, ਲਗਭਗ ਝਾਰਖੰਡ, ਉੜੀਸਾ, ਆਪਣਾ ਛੱਤੀਸਗੜ੍ਹ, ਬਿਹਾਰ, ਅਸਾਮ ਤੇ ਨਾਲ ਲੱਗਦੀ ਪੂਰਬ ਵਾਲੇ ਰਾਜਾਂ ਦੇ ਵਿੱਚ ਮੌਨਸੂਨ ਦੀਆਂ ਗਤੀਵਿਧੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹਨਾਂ 10-12 ਸਟੇਟਾਂ ਦੇ ਵਿੱਚ ਕੜਕਵੇਂ ਮੀਂਹ ਦੇ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਹੋ ਚੁੱਕੇ ਨੇ ਤੇ ਹੌਲੀ ਹੌਲੀ ਹੁਣ ਇਹ ਪੰਜਾਬ ਵੱਲ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਅੱਜ 24-25 ਤਰੀਕ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਬੱਦਲਬਾਈ ਦਾ ਰੁੱਖ ਹੁਣ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਵੇਗਾ। ਪ੍ਰੀ ਮੌਨਸੂਨ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ, ਅਚਾਨਕ ਗਰਜ ਚਮਕ ਵਰਗੇ ਬੱਦਲ ਬਣਨਗੇ, ਕਿਉਂਕਿ ਹੁਣ ਜਿਹੜੇ ਹਵਾਵਾਂ ਨੇ ਉਹ ਪੂਰਬ ਦਿਸ਼ਾ ਤੋਂ ਪੰਜਾਬ ਵੱਲ ਟਰੈਵਲ ਕਰਨਗੀਆਂ ਤੇ ਇਸ ਦਿਸ਼ਾ ਤੋਂ ਜਦੋਂ ਹਵਾਵਾਂ ਆਉਂਦੀਆਂ ਨੇ ਤਾਂ ਹਮੇਸ਼ਾ ਦੇਖਿਆ ਗਿਆ ਹੈ ਕਿ ਅਗਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਏਰੀਆ ਦੱਸਾਂ, ਜਿਹੜਾ ਕਿ ਪੂਰਬ ਦਿਸ਼ਾ ਤੋਂ ਜਦੋਂ ਹਵਾਵਾਂ ਆਉਂਦੀਆਂ ਨੇ ਇਸ ਸਾਈਡ ਤੋਂ, ਤਾਂ ਉਹ ਪੰਜਾਬ ਦੇ ਵਿੱਚ ਜਦੋਂ ਐਂਟਰ ਕਰਦੀਆਂ ਨੇ ਦੱਖਣ ਸਾਈਡ ਤੋਂ, ਤੇ ਅਗਰ ਗੱਲ ਕਰ ਲਈਏ ਅਗਰ ਪੂਰਬ ਦੱਖਣ ਸਾਈਡ ਤੋਂ, ਤਾਂ ਫਿਰ ਹਮੇਸ਼ਾ ਹਵਾਵਾਂ ਦੇ ਨਾਲ ਆਪਣੇ ਹੁੰਮਸ ਆਉਂਦੀ ਹੈ ਤੇ ਉਹ ਹੁੰਮਸ ਪਿਛਲੇ 2 ਦਿਨਾਂ ਤੋਂ, ਯਾਨੀ ਕਿ 22 ਤਰੀਕ ਦੇ ਸ਼ਾਮ ਅਤੇ 23 ਤਰੀਕ ਨੂੰ ਹੁੰਮਸ ਦਿਖਣੀ ਸ਼ੁਰੂ ਹੋ ਚੁੱਕੀ ਹੈ ਜੀ। ਤੇ ਉਸ ਦੇ ਨਾਲ ਨਮੀ ਵਾਲੇ ਬੱਦਲ ਆਉਂਦੇ ਨੇ ਤੇ ਅਚਾਨਕ ਗਰਜ ਚਮਕ ਵਰਗੇ ਹਾਲਾਤ ਬਣਦੇ ਨੇ। ਟੁੱਟਵੇਂ ਰੂਪ ਦੇ ਵਿੱਚ ਦੁਪਹਿਰ ਤੋਂ ਬਾਅਦ ਮੀਂਹ ਕਣੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜੋ ਕਿ ਹੁਣ 25 ਤਰੀਕ ਤੋਂ ਗੱਲ ਕਰ ਲਈਏ ਸ਼ੁਰੂ ਹੋ ਜਾਣ ਦੀ ਸੰਭਾਵਨਾ ਪੂਰੀ ਪੂਰੀ ਬਣੀ ਹੈ। 26, 27 ਅਤੇ 28 ਦਿਨਾਂ ਦੇ ਤਰੀਕ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਕਣੀ ਹੋਵੇਗੀ ਪੰਜਾਬ ਦੇ ਵਿੱਚ ਅਤੇ ਆਉਂਦੇ 29 ਤਰੀਕ ਤੋਂ ਬਾਅਦ ਮੌਨਸੂਨੀ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ। ਹੁਣ ਦੇਖਾਂ ਜੀ ਅਲਰਟ ਕੀ ਕਹਿੰਦੇ ਨੇ ਮੌਸਮ ਵਿਭਾਗ ਦੇ। ਮੌਸਮ ਵਿਭਾਗ ਵੱਲੋਂ ਜਾਰੀ ਹੋਏ ਅਲਰਟ ਜਿਹੜੇ 23 ਜੂਨ ਨੂੰ ਅਲਰਟ ਜਾਰੀ ਹੋਏ ਸੀ, ਉਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਵਿੱਚ ਤਾਂ ਮੌਸਮ ਸਾਫ਼ ਬਣਿਆ ਹੋਇਆ, ਪਰ ਗੱਲ ਕਰੀਏ ਅਗਰ ਹਰਿਆਣਾ ਦੀ ਤਾਂ ਹਲਕੇ ਫੁਲਕੇ ਕਿਣਮਣਕਾਣੀਆਂ ਹੋ ਸਕਦੀਆਂ ਨੇ, ਕਿਉਂਕਿ ਜੋ ਤੁਹਾਨੂੰ ਅਸੀਂ ਪਹਿਲਾਂ ਹੀ ਦੱਸਿਆ ਸੀ ਕਿ ਹਾਂ, ਮੌਨਸੂਨ ਗਤੀਵਿਧੀਆਂ ਹੁਣ ਸ਼ੁਰੂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਪੰਜਾਬ ਅਤੇ ਹਰਿਆਣਾ ਦੇ ਵਿੱਚ ਟੈਂਪਰੇਚਰ ਜਿਹੜੇ ਨੇ ਉਹ ਹੁਣ ਕਾਬੂ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ, 41 42 ਡਿਗਰੀ ਟੈਂਪਰੇਚਰ ਬਣੇ ਹੋਏ ਨੇ। 7 ਦਿਨਾਂ ਦੀ ਗੱਲ ਕਰੀਏ ਤਾਂ 23 ਤਰੀਕ ਲੰਘ ਚੁੱਕੀ ਹੈ, 24 ਤੋਂ ਲੈ ਕੇ 26 ਤੱਕ ਮੌਸਮ ਡਰਾਈ ਹੈ ਜੀ, ਪਰ ਹਲਕੀ ਫੁਲਕੀ ਕਿਣਮਣਕਾਣੀ ਦੇ ਹਾਲਾਤ ਬਣੇ ਰਹਿਣਗੇ। 27 ਤਰੀਕ ਤੋਂ ਬਾਅਦ ਪ੍ਰੀ ਮੌਨਸੂਨ ਗਤੀਵਿਧੀਆਂ ਸ਼ੁਰੂ ਹੋ ਜਾਣਗੀਆਂ। ਢੁੱਕਵੇਂ ਰੂਪ ਦੇ ਵਿੱਚ ਦੁਆਬੇ ਵਾਲੇ ਖੇਤਰ ਦੇ ਵਿੱਚ ਜ਼ਿਆਦਾ ਮੀਂਹ ਹੋਣ ਦੇ ਚਾਂਸ ਨੇ। ਪਟਿਆਲੇ ਦਾ ਕੁਝ ਹਿੱਸਾ, ਬਠਿੰਡੇ ਦਾ ਕੁਝ ਹਿੱਸਾ, ਇਹਦੇ ਵਿੱਚ ਵੀ ਮੀਂਹ ਹੋਣ ਦੇ ਚਾਂਸ ਨੇ। ਮਾਝੇ ਦਾ ਹਿੱਸਾ ਹਜੇ ਥੋੜ੍ਹਾ ਜਿਹਾ ਸੰਖਣਾ ਹੈ, ਥੋੜ੍ਹਾ ਲੇਟ ਸ਼ੁਰੂ ਹੋਵੇਗਾ ਉੱਥੇ ਮੀਂਹ, ਉੱਥੇ ਲਗਭਗ 29 ਤਰੀਕ ਦੇ ਨੇੜੇ ਤੇੜੇ ਮੀਂਹ ਪਹੁੰਚੇਗਾ ਜੀ। ਅਤੇ ਬਾਕੀ ਫਿਲਹਾਲ ਕੋਈ ਬਹੁਤ ਵੱਡੇ ਅਲਰਟ ਜਾਰੀ ਨਹੀਂ ਹੋਏ, ਕਿਉਂਕਿ ਹਜੇ ਕੋਈ ਬਹੁਤ ਵੱਡੀ ਮੌਨਸੂਨੀ ਗਤੀਵਿਧੀ ਦਿਖਾਈ ਨਹੀਂ ਦੇ ਰਹੀ, ਜਿਸ ਦੇ ਕਾਰਨ ਵੱਡੇ ਅਲਰਟ ਜਾਰੀ ਨਹੀਂ ਹੋਏ। ਅਤੇ ਜਦੋਂ ਹੀ ਮੌਨਸੂਨੀ ਗਤੀਵਿਧੀਆਂ ਜਾਰੀ ਹੋਣਗੀਆਂ, ਉਦੋਂ ਨਵੇਂ ਅਲਰਟ ਦੇਖਣ ਨੂੰ ਮਿਲਣਗੇ ਅਤੇ ਉਹ ਵੀਡੀਓ ਅਸੀਂ ਜਲਦ ਲੈ ਕੇ ਹਾਜ਼ਰ ਹੋਵਾਂਗੇ ਕਿ ਮੌਨਸੂਨ ਦੀ ਗਤੀਵਿਧੀ ਕਿੱਥੇ ਤੱਕ ਦਿਖਾਈ ਦੇ ਰਹੀਆਂ ਨੇ। ਉਹ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਿਓ, ਕਮੈਂਟ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।